ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਰਸਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਹੂ ਦੇ ਬਿਲਕੁਲ ਲਾਗੇ ਪਿੰਡ ਆ ਵਾਰਸਵਾਲਾ। ਵੀਰ ਰਾਜਵੀਰ ਉਹਨਾਂ ਦੇ ਘਰ ਆਏ ਆ ਦੋਸਤੋ। ਇੱਕ ਦੋ ਤਿੰਨ ਵੀਡੀਓ ਪਹਿਲਾਂ ਆਪਾਂ ਪਾਈਆਂ ਸੀਗੀਆਂ, ਠੀਕ ਹੈ ਜੀ। ਨਾਲ ਦੀ ਨਾਲ ਵੀਰ ਸੇਲ ਪਰਚੇਜ਼ ਦਾ ਕੰਮ ਕਰਦਾ, ਪਸ਼ੂ ਵਪਾਰ ਲੈਣ ਦਾ ਵੀ ਕੰਮ ਆ। ਇੱਕ ਦੋ ਤਿੰਨ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਇੱਕ ਤੋਕੜ ਝੋਟੀ ਦਿਖਾ ਦਿਆਂਗੇ, ਇੱਕ ਗੱਭਣ ਢੁੱਕੀ ਝੋਟੀ ਹੋਊਗੀ। ਪਹਿਲਾ ਸੂਆ ਵੀਰ ਉਹਨਾਂ ਨੇ ਆਪਣੇ ਘਰੇ ਜਿਹੜੀ ਚਵਾਈ ਇਹਦੀ ਕੀਤੀ ਆ, ਇਸ ਵਾਰ ਦੂਜਾ ਸੂਆ ਸੂਣ ਵਾਲੀ ਆ। ਤੇ ਬੈਕ ਗਰਾਊਂਡ ਦੀ ਜੇਕਰ ਗੱਲ ਕਰੀਏ ਤੇ ਹਰਿਆਣੇ ਦੀ ਇਹਦੀ ਬੈਕਗ੍ਰਾਉਂਡ ਰਹੂਗੀ। ਪਹਿਲੇ ਸੂਏ ਕੋਈ ਪੰਦਰਾਂ ਚੌਦਾਂ ਪੰਦਰਾਂ ਲੀਟਰ ਦੀ ਮਿਲਕਿੰਗ ਇਸ ਮੈਂਹ ਨੇ ਕਰਵਾਈ ਆ। ਸੋ ਨਾਲ ਲੱਗਦੇ ਪਿੰਡ ਠੇਮੀ ਵਾਲਾ ਪਿੰਡ, ਕੁਤਬਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਵਾਰਸ ਵਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਟਿੱਬੀ ਪਿੰਡ ਵੀ ਬਿਲਕੁਲ ਲਾਗੇ ਆ। ਇੱਕ ਪਾਸੇ ਜੇਕਰ ਕੋਈ ਦੋ ਚਾਰ ਪੰਜ ਕਿਲੋਮੀਟਰ ਦੀ ਦੂਰੀ ਕਰੀਏ, ਸ਼ੀਆਂ ਪਹਾੜੀ ਪਿੰਡ, ਇਹ ਵੀ ਪਰਲੇ ਪਾਸੇ ਆ ਜਾਂਦਾ ਬੈਕ ਸਾਈਡ, ਠੀਕ ਆ ਜੀ। ਤੇ ਅੱਜ ਤਰੀਕ ਉੱਨੀ ਜੁਲਾਈ ਤੇ ਸਮਾਂ ਮਾਰਨਿੰਗ ਦੇ ਕੋਈ ਅੱਠ ਸਾਢੇ ਅੱਠ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਰਾਜਵੀਰ, ਸਤਿ ਸ੍ਰੀ ਅਕਾਲ ਭਾਜੀ, ਕਾਇਮ ਸੇ ਤਾਂ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ। ਅੱਛਾ ਰਾਜਵੀਰ ਵੀਰ, ਜਿੱਦਾਂ ਆਪਾਂ ਜ਼ਿਕਰ ਕੀਤਾ, ਨਾਲ ਦੀ ਨਾਲ ਹੀ ਆਪਣਾ ਸੇਲ ਪਰਚੇਜ ਦਾ ਕੰਮ ਆ।
ਹਾਂਜੀ।
ਮਾਲ ਮੈਨੂੰ ਲੱਗਦਾ ਵੀ ਇੱਕ ਦੋ ਡੰਗਰ ਤੁਸੀਂ ਲੈ ਵੀ ਆਉਂਦੇ ਹੋ ਪਸ਼ੂ, ਤੇ ਜਾਂ ਫਿਰ ਘਰੋਂ ਕਦੀ ਵੇਚਣਾ ਹੁੰਦਾ ਆਪਾਂ, ਚਾਹੇ ਤੋਕੜ ਗੱਭਣ ਤੋਕੜ, ਚਾਹੇ ਕੋਈ ਢੁੱਕੀ ਸੱਜਰ ਵੇਚਣੀ ਹੁੰਦੀ ਆ, ਤੇ ਤਾਂ ਵੀ ਆਪਾਂ ਸਾਹਮਣੇ ਭੈਣ ਭਰਾਵਾਂ ਦੇ ਪੇਸ਼ ਕਰ ਦਿੰਦੇ ਆ।
ਹਾਂਜੀ, ਲੈ ਹੀ ਦੇ ਜੀ। ਹਾਂਜੀ, ਕਰ ਦਿੰਦੇ ਜੀ। ਹਾਂਜੀ
ਠੀਕ ਹੈ। ਅੱਜ ਰਾਜਵੀਰ ਜਿਹੜੀ ਇੱਕ ਆਪਣੇ ਕੋਲ ਵੱਡੀ ਮੱਝ ਆ ਆਪਾਂ ਦਿਖਾਉਣੀ ਆ, ਇਹ ਝੋਟੀ ਆਪਣੇ ਕੋਲ ਮੈਨੂੰ ਤੁਸੀਂ ਦੱਸਿਆ ਸੀ ਵੀ ਇਹ ਪਹਿਲੇ ਸੂਏ ਆਪਾਂ ਚਵਾਈ ਦੀ ਘਰੇ ਕੀਤੀ ਆ।
ਹਾਂਜੀ। ਹਾਂਜੀ, ਘਰੇ ਕੀਤੀ
ਠੀਕ ਆ। ਇਸ ਵਾਰ ਦੂਜਾ ਸੂਆ ਸੂਣ ਵਾਲੀ ਹੈ ਜੀ।
ਜੀ।
ਤੇ ਇਹਦੀ ਬੈਕਗ੍ਰਾਉਂਡ ਦੀ ਤੁਸੀਂ ਗੱਲ ਕੀਤੀ ਵੀ ਬੈਕ ਸਾਈਡ ਜਿਹੜੀ ਬੈਕਗ੍ਰਾਉਂਡ ਇਹਦੀ ਪਿੱਛੋਂ ਪਿਛੋਕੜ ਆ, ਉਹ ਤੁਸੀਂ ਦੱਸਿਆ ਵੀ ਹਰਿਆਣੇ ਦਾ ਹਨਾ।
ਹਾਂਜੀ।
ਉਧਰੋਂ ਝੋਟੀ ਕੱਟੀ ਆਈ ਸੀ, ਮੈਂਹ ਦੇ ਮਗਰ ਆਈ ਸੀ ਜਾਂ ਇਸ ਤਰ੍ਹਾਂ ਹੀ ਆਪਾਂ ਲਈ ਹੈ ਜੀ?
ਇਹ ਆਪਾਂ ਇਸ ਤਰ੍ਹਾਂ ਹੀ ਲਈ ਹੈ।
ਠੀਕ ਆ ਜੀ।
ਹਾਂਜੀ, ਇਸ ਤਰ੍ਹਾਂ ਲਈ ਹੈ ਤੇ ਇਹ ਆਪਣੇ ਕੋਲ ਹੀ ਸੂਈ ਹੈ।
ਮਤਲਬ ਠੀਕ ਆ ਜੀ।
ਹਾਂਜੀ
ਠੀਕ ਆ, ਮਤਲਬ ਕਿ ਔਂਸਰ ਝੋਟੀ ਜਾਂ ਕੋਈ ਗੱਭਣ ਢੁੱਕੀ ਤਿਆਰੀ ਵਾਲੀ ਝੋਟੀ ਲਈ ਹੋਊਗੀ।
ਹਾਂਜੀ ਹਾਂਜੀ।
ਠੀਕ ਆ ਵੀਰੇ। ਲਓ ਵੀ ਇਹ ਸ਼ੁਰੂਆਤ ਕਰਾਂਗੇ। ਇੱਕ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਥੋੜਾ ਜਿਹਾ ਜਸ਼ਨ ਮਾੜਾ ਲਾਗੇ ਆ ਕੇ ਪੁੱਤ ਦਿਖਾ ਦੀ ਇੱਧਰ। ਆਹ ਜਿਹੜੀ ਝੋਟੀ ਆਪਾਂ ਦਿਖਾ ਦਾਂਗੇ, ਠੀਕ ਹੈ ਜੀ, ਇਹ ਤੋਕੜ ਆ, ਮਿਲਦੀ ਕੱਟੀ ਤੇ ਆ, ਕੱਟੀ ਇਹਦੇ ਮਗਰ ਆ, ਠੀਕ ਹੈ ਜੀ। ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ। ਇਸ ਵਕਤ ਕਿੰਨਾ ਦੁੱਧ?
ਇਹ ਪਹਿਲਣ ਝੋਟੀ।
ਇਹ ਪਹਿਲਣ ਪਹਿਲੇ ਸੂਏ ਦੇ ਵਿੱਚ ਹੀ ਚੱਲਣ ਡਈ ਹੈ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ।
ਹਾਂਜੀ, ਇਹ ਪਹਿਲਣ।
ਮਗਰ ਇਹਦੇ ਕੱਟੀ ਫੀਮੇਲ ਕਾਫ ਆ, ਬੱਚੇ ਤੇ ਮਿਲਦੀ ਆ ਦੋਨੋਂ ਡੰਗ। ਬਾਕੀ ਪੂਰੀ ਤਸੱਲੀ ਦੇ ਵਿੱਚ ਆਪਾਂ ਡਿਟੇਲ ਲਵਾਂਗੇ, ਹੋ ਸਕਿਆ ਤੇ ਨਾਲ ਦੀ ਨਾਲ ਹੀ ਇਹਦੀ ਆਪਾਂ ਚੁਆਈ ਕਰਵਾ ਦਿਆਂਗੇ, ਠੀਕ ਹੈ ਜੀ। ਅੱਜ ਮਾਰਨਿੰਗ ਟਾਈਮ ਦੀ ਕੋਈ ਭਰਾ ਆਪਣੀ ਦੋ ਟਾਈਮ ਬੱਚਾ ਛੱਡ ਕੇ ਚੋ ਕੇ ਤਸੱਲੀ ਕਰ ਸਕਦਾ। ਸੋ ਬੇਨਤੀ ਸਾਰਿਆਂ ਨੂੰ ਉਹੀ ਰਹੂਗੀ ਆਪਣੀ, ਕੋਈ ਵੀ ਸੱਜਣ ਆਵੇ ਗੱਭਣ ਪਸ਼ੂ ਟਿੱਪ ਕੇ ਤੇ ਸੂਏ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਕਰਦੇ ਹਾਂ ਸ਼ੁਰੂਆਤ, ਲੈਂਦੇ ਹਾਂ ਵਧੇਰੇ ਡਿਟੇਲ। ਆ ਜਾਓ ਜੀ। ਠੀਕ ਆ। ਲਓ ਵੀ ਬਾਕੀ ਦੋਸਤੋ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਆਪਾਂ।
ਬਾਕੀ ਹਾਈਟ ਕੱਦ ਐਕਸਟਰਾ ਆਰਡੀਨਰੀ ਆ, ਠੀਕ ਆ ਜੀ। ਫੁੱਲ ਵੱਡੀ ਹਾਈਟ ਲੈਂਥ ਦੀ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਆਰਡਰ ਕੁਆਲਿਟੀ ਚੰਗੀ ਆ। ਤੇ ਬੇਸਿਕਲ ਇੱਕ ਰਾਜਵੀਰ ਵੀਰੇ ਇਹ ਦੱਸ ਦਿਓ, ਇਹਨੂੰ ਸਮਾਂ ਤਕਰੀਬਨ ਕੋਈ ਲਿਖਤੀ ਤੌਰ ਤੇ ਦਿਨ ਵੈਸੇ ਤਾਂ ਲੱਗਣ ਦਿਆ ਵੀ ਜਿਵੇਂ ਤਿਆਰੀ ਤੇ ਤਕਰੀਬਨ ਕੰਪਲੀਟ ਹੀ ਆ, ਕੋਈ ਕੱਢ ਜੇ ਤਾਂ ਕੱਢ ਜੇ ਕੋਈ ਦੋ ਚਾਰ ਦਿਨ, ਵੈਸੇ ਕਿੰਨੇ ਕੁ ਤੁਹਾਡੀ ਨਿਗਾਹ ਦੇ ਵਿੱਚ
ਇਹਦੇ ਦਸਾਂ ਦਿਨਾਂ ਨੂੰ ਦਿਨ ਪੂਰੇ ਹੋ ਜਾਣੇ ਆ, ਹਫਤਾ ਦਸ ਦਿਨ ਚ।
ਵੀ ਹਫਤਾ ਅਜੇ ਦਸ ਕੁ ਦਿਨ ਤੁਹਾਡੇ ਹਿਸਾਬ ਨਾਲ ਲੈਂਦੀ ਆ?
ਹਾਂ ਹਾਂਜੀ, ਲੈਂਦੀ ਆ।
ਠੀਕ ਆ ਜੀ। ਅੱਗੇ ਰਾਜਵੀਰ ਵੀਰ ਬਣੀ ਕਿਹਦੇ ਤੋਂ ਆ, ਮਾਲੀ ਤੋਂ ਬਣੀ ਆ ਜਾਂ ਏ ਆਈ ਕਰਵਾਈ ਸੀ, ਕੋਈ ਟੀਕਾ ਰਖਾਇਆ?
ਇਹ ਟੀਕਾ ਭਰਾਇਆ ਸੀ।
ਟੀਕਾ ਭਰਾਇਆ ਸੀਗਾ, ਟੀਕਾ ਵੀ ਚੰਗਾ ਹੀ ਭਰਾਇਆ ਹੋਗਾ ਮੋਹਰਾ ਬਰੀਡ ਤੇ।
ਹਾਂਜੀ, ਚੰਗਾ ਚੰਗਾ। ਹੂੰ
ਠੀਕ ਆ ਵੀਰੇ। ਤੇ ਚਵਾਈ ਤੁਸੀਂ ਦੱਸ ਹੀ ਦਿੱਤਾ ਵੀ ਪਲੂਣ ਨੇ ਪਹਿਲੇ ਸੂਏ ਤੁਹਾਡੇ ਕੋਲ ਆਪਣੇ ਘਰ ਇੱਥੇ ਪੰਦਰਾਂ ਕਿਲੋ ਦੀ ਮਿਲਕਿੰਗ ਕਰਵਾਈ ਆ।
ਹੋਈ ਪੰਦਰਾਂ ਕਿੱਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਤੇ ਹੁਣ ਇਹ ਵੀਹ ਕਿੱਲੋ ਦੇ ਲਾਗੇ ਦੁੱਧ ਦਊਗੀ।
ਠੀਕ ਆ,
ਉੱਨੀ ਕਿੱਲੋ ਦੀ ਸਾਡੀ ਗਾਰੰਟੀ ਹੋਊਗੀ ਦੁੱਧ ਦੀ।
ਠੀਕ ਆ, ਠੀਕ ਆ, ਵੀ ਜਿੰਨੀ ਪਲੀ ਪਲੋਸੀ ਯਾਰ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਜਿੱਡਾ ਕਿ ਦੋਸਤੋ ਢਾਂਚਾ ਲੱਗਾ ਤੇ ਉਧਰ ਦੀ ਝੋਟੀ ਆ, ਬੈਕਗ੍ਰਾਉਂਡ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਆ। ਪਲੂਣ ਪਹਿਲੇ ਸੂਏ ਲਿਆਂਦੀ ਸੀ, ਉਧਰ ਦੀ ਝੋਟੀ ਆ, ਇਹਨਾਂ ਨੇ ਪਹਿਲੇ ਸੂਏ ਚਵਾਈ ਕੀਤੀ ਆ ਤੇ ਮਿਲਦੀ ਫਿਰ ਲੌਂਗ ਟਾਈਮ ਹੀ, ਲੰਬਾ ਸਮਾਂ ਹੀ।
ਹਾਂਜੀ, ਲੰਮਾ ਸਮਾਂ।
ਠੀਕ ਆ ਭਰਾ। ਤੇ ਬਾਕੀਆਂ ਟਿੱਪਾਂ ਤੇ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਆਪਾਂ ਨੂੰ?
ਨਾ ਨਾ, ਕੁਛ ਨਹੀਂ, ਬਸ ਬਹੁਤ ਵਧੀਆ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਫੁੱਲ ਬਾਡੀ ਸਟਰਕਚਰ ਇਹਦਾ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਥੋੜਾ ਜਿਹਾ ਬਾਹਰ ਕੱਢ ਕੇ ਤਸੱਲੀ ਨਾਲ ਰਾਜਵੀਰ ਲੈ ਵੀਰ ਬਾਹਰ ਕੱਢ ਕੇ ਦਿਖਾ ਦਈਏ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹੈ ਜੀ। ਬਾਕੀ ਜਿੰਨੀ ਕੁ ਹੁਣ ਮੌਕੇ ਤੇ ਬਣੀ ਥਣੀ ਆ ਤੁਹਾਨੂੰ ਬਿਲਕੁਲ ਨਜ਼ਰ ਆ ਜਾਊਗੀ। ਆਰਡਰ ਕੁਆਲਿਟੀ ਚੰਗੀ ਆ, ਮੁੱਠੀ ਮੁੱਠੀ ਥਾਣਾ। ਬਾਕੀ ਬੈਕ ਸਾਈਡ ਤੋਂ ਕਰਮਾਂ ਵਾਲੀ ਤੁਸੀਂ ਇੱਕ ਵਾਰੀ ਝਾਤ ਮਾਰੋਗੇ, ਐਚ ਐਫ ਵਹਿੜਾ ਵਰਗਾ ਲੇਵਾ ਕਰਮਾਂ ਵਾਲੀ ਤਿਆਰ ਕਰੀ ਫਿਰਦੀ ਆ। ਆ ਸੋ ਮਿੱਠੀ ਆ। ਬਾਕੀ ਤੋਰੇ ਤਾਰੇ ਤੋਂ ਨਾਰਮਲੀ ਇੱਕ ਤੁਹਾਨੂੰ ਪਤਾ ਲੱਗ ਹੀ ਜਾਣਾ, ਠੀਕ ਆ ਜੀ। ਵੈਸੇ ਕੋਈ ਲੂਸ਼ੂ ਲੂਸ਼ੂ ਵਾਲਾ ਜਿਹੜਾ ਮਾਲ ਨਹੀਂਗਾ, ਨਸਲਾਂ ਬਰੀਡਾਂ ਦਾ ਇੰਨਾ ਕੀ ਫਰਕ ਆ ਆਮ ਨਾਰਮਲ ਦੇਸੀ ਬਰੀਡਾਂ ਨਾਲੋਂ, ਠੀਕ ਆ ਜੀ। ਢਾਂਚੇ ਦੀ ਚੰਗੀ ਆ, ਕੱਦ ਹਾਈਟ ਤੁਹਾਡੇ ਸਾਹਮਣੇ ਆ, ਬਿਲਕੁਲ ਸਿੰਗਲ ਹੱਡੀ ਤੇ ਪਲੀ ਪਲੀਤੀ ਤੁਸੀਂ ਆਪ ਜਿਹੜਾ ਆਈਡੀਆ ਲਾ ਲਿਆ ਜੇ ਵੀ ਚੰਗਾ ਵਜਨ ਵਜੂਦ। ਰਾਜਵੀਰ ਇੱਕ ਵਾਰੀ ਵੀਰ ਐਨੂੰ ਲੰਬਾ ਹੀ ਤੋਰ ਦਿਆ ਜੀ।
ਆ ਜਾ ਆ ਜਾ
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਚੰਗਾ ਪਸ਼ੂ ਧਾਨਾ, ਠੀਕ ਆ ਜੀ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਕਈ ਵਾਰ ਵੀ ਆਪਾਂ ਪੈਸੇ ਚੰਗੇ ਲਾਉਣੇ ਆ ਤੇ ਕੋਈ ਚੰਗੀ ਚੀਜ਼ ਆਪਣੇ ਬਿਲਕੁਲ ਹਿੱਸੇ ਆਵੇ, ਠੀਕ ਆ ਜੀ, ਘਰੇ ਪਸ਼ੂ ਖੜਿਆ ਵੀ ਚੰਗਾ ਲੱਗੇ। ਸੋ ਇਸ ਝੋਟੀ ਬਾਰੇ ਤੁਸੀਂ ਵਿਚਾਰ ਆਪਣੀ ਬਣਾ ਸਕਦੇ ਜੀ। ਆਹ ਦੇਖੋ, ਹਾਂ ਐਨੂੰ ਵੀਰੇ ਐਨੂੰ ਘੁਮਾ ਲਿਆ ਜੀ ਇੱਕ ਵਾਰੀ। ਸੋ ਢਾਂਚਾ ਫੁੱਲ ਵੱਡਾ ਫੁੱਲ ਵੱਡਾ, ਠੀਕ ਹੈ ਜੀ। ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਖਾਸ ਤੌਰ ਤੇ ਇੱਕ ਤੁਸੀਂ ਜੱਜਮੈਂਟ ਕਰਕੇ ਆਈਡੀਆ ਕਰ ਲਾ ਕੇ ਆਇਓ ਵੀ ਫੁੱਲ ਹਾਈਟ ਲੈਂਥ ਆ।
ਆ ਜਾ।
ਥੋੜਾ ਜਿਹਾ ਵੀਰੇ ਅੱਗੋਂ ਫੇਸ ਇਹਨੂੰ ਕਰਿਆ ਜੀ ਮਾੜਾ ਜਿਹਾ।
ਆਹ ਦੇਖੋ ਜੀ, ਠੀਕ ਆ। ਸੋ ਤਿਆਰੀ ਦੋਸਤੋ ਵੈਸੇ ਪੂਰੀ ਆ ਕਰਮਾਂ ਵਾਲੀ, ਹੋ ਸਕਦਾ ਵੀ ਦੋਸਤੋ ਦਿਨ ਪੂਰੇ ਕਰ ਗਈ ਹੋਵੇ, ਪੰਜ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ। ਸੋ ਜਿੰਨੇ ਵੀ ਦਿਨ ਉੱਤੇ ਲੈ ਜੇ, ਓਨੀ ਹੋਰ ਥੱਲੇ ਬਣ ਕੇ ਤਿਆਰ ਹੋ ਜਾਊਗੀ।
ਸੀਲ ਵੀ ਬਹੁਤ ਆ।
ਹਾਂ, ਆਹ ਦੇਖੋ ਜੀ, ਠੀਕ ਆ ਜੀ।
ਹਾਂ,
ਸੋ ਸੀਲੀਆਂ ਸੌ ਪੁਣਾ ਤੁਹਾਡੇ ਸਾਹਮਣੇ ਆ। ਬਾਕੀ ਇਧਰੋਂ ਮੈਂ ਤੁਹਾਨੂੰ ਦਿਖਾ ਰਿਹਾ ਅਡਰ ਕੁਆਲਿਟੀ, ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ, ਠੀਕ ਆ ਜੀ। ਸੋ ਕਾਫੀ ਚੰਗੀ ਸਪੇਸ ਗੈਪ, ਸੋਹਣਾ ਢਾਂਚਾ, ਮੁੱਠੀ ਮੁੱਠੀ ਥਣ। ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਿਲਕੁਲ ਛੋਟੀ ਸਿੰਗੀ। ਸੋ ਜਿਵੇਂ ਉਧਰ ਦੀਆਂ ਆਪਾਂ ਝੋਟੀਆਂ ਨੂੰ ਵੇਖਦੇ ਹਾਂ, ਛੋਟੀ ਸਿੰਗੀ ਆ, ਪਤਲਾ ਫੇਸ, ਭਾਰੀ ਗਰਦਨ, ਬਾਕੀ ਆ ਪਿੱਠ ਪੁੜਾ ਲੱਗਾ, ਠੀਕ ਆ ਜੀ। ਹਾਂ, ਤੋਰ ਲਈਏ ਵੀਰੇ।
ਬੰਦ ਕੇ।
ਆ ਬੰਦ ਗਏ ਜੀ।
ਚਵਾਈ ਨੂੰ ਬਹੁਤ ਵਧੀਆ। ਲਓ।
ਹਾਂ ਵੀ ਸੀਲੀਆਂ ਸੂਲੀਆਂ ਕਰਮ ਵਾਲੀ ਬਾ ਕਮਾਲ ਆ, ਹਨਾ?
ਹਾਂਜੀ ਹਾਂਜੀ।
ਠੀਕ ਆ ਜੀ। ਸੋ ਨਸਲਾਂ ਬਰੀਡਾਂ ਪਹਿਲਾਂ ਵੀ ਗੱਲ ਕੀਤੀ ਸੀ, ਠੀਕ ਆ ਜੀ, ਨਸਲਾਂ ਬਰੀਡਾਂ ਦੇ ਵਿੱਚ ਇਹ ਗੁਣ ਹੁੰਦੇ ਆ ਖਾਸ ਤੌਰ ਤੇ, ਨਹੀਂ ਤੇ ਵੈਸੇ ਝੋਟੀਆਂ ਚਲੋ ਢੁਕੀਆਂ ਗੱਭਣ ਤਿਆਰੀਆਂ ਵਾਲੀਆਂ ਹੋਣ ਤੇ, ਠੀਕ ਆ ਜੀ, ਹਵਾਨੇ ਚੱਡੇ ਲੇਵੇ ਨੂੰ ਚੰਗੀ ਤਰ੍ਹਾਂ ਹੱਥ ਨਹੀਂ ਫਰਾਉਂਦੀਆਂ। ਚੰਗੀ ਝੋਟੀ ਆ, ਚੰਗੀ ਮੱਝ ਆ, ਵੱਡੀ ਹਾਈਟ ਕੱਦ ਦੇ ਵਿੱਚ। ਰਾਜਵੀਰ, ਚੰਗੀ ਮੈਂ ਵੀਰੇ, ਕੀ ਡਿਮਾਂਡ ਮੁੱਲ ਦੀ ਆਪਣੇ ਕੋਲੇ?
ਡਿਮਾਂਡ ਇਹਦੀ ਆਪਾਂ ਕਰਦੇ ਦੋ ਲੱਖ ਸੱਠ ਹਜ਼ਾਰ।
ਦੋ ਸੱਠ।
ਹਾਂਜੀ,
ਕੋਈ ਮੌਕੇ ਤੇ ਕੋਈ ਮਾਨਤਾਨ ਹੋ ਜਾਣਗੇ?
ਮਾਨਤਾਨ ਹੋ ਜੂ, ਆਪਾਂ ਕੋਈ ਦਸ ਪੰਦਰਾਂ ਹਜ਼ਾਰ ਛੋਟ ਕਰ ਦਾਂਗੇ, ਦੋ ਲੱਖ ਤੇ ਤੀਹ ਹਜ਼ਾਰ ਦੀ ਆਪਾਂ ਦੇ ਦਾਂਗੇ। ਇਹਦੇ ਚੋਂ ਹਾਂ ਨਾ ਕੋਈ ਮਾਨਤਾਨ ਹੀ ਹੋਊ, ਕੋਈ ਸੌ ਦੋ ਸੌ।
ਹਾਂ ਨਾ ਜਿਹੜੀ ਦੋ ਤੀਹ ਚੋਂ।
ਹਾਂਜੀ,
ਠੀਕ ਆ ਵੀਰੇ। ਲਓ ਵੀ ਦੋ ਲੱਖ ਤੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ।
ਉੱਨੀ ਵੀਹ ਕਿਲੋ ਦੀ ਗਾਰੰਟੀ ਸਾਡੀ, ਉੱਨੀ ਕਿਲੋ ਦੁੱਧ ਦੀ ਸਾਡੀ ਗਾਰੰਟੀ ਹੋਊਗੀ।
ਆ ਠੀਕ ਹੈ ਜੀ। ਆ ਥੋੜਾ ਹਿਲਾ ਦਿਓ ਜਾਂ ਇਹਨੂੰ। ਆ ਲਓ ਜੀ, ਠੀਕ ਹੈ ਜੀ। ਬਾਕੀ ਤਿਆਰੀ ਦੋਸਤੋ ਬੜੀ ਚੰਗੀ ਕਰੀ ਬੈਠੀ ਹੈ ਕਰਮਾਂ ਵਾਲੀ। ਦੋ ਲੱਖ ਤੀਹ ਹਜ਼ਾਰ ਦੇ ਵਿੱਚੋਂ ਖੁਸ਼ੀ ਨਾਲ ਥੋੜਾ ਬਹੁਤਾ ਕੋਈ ਮਾਨਤਾਨ ਹੋਊਗਾ, ਕੋਈ ਵੀ ਭਰਾ ਸੌਦਾ ਕਰਦਾ। ਬਾਕੀ ਮੇਰਾ ਭਰਾ ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਝਾਤ ਮਾਰੋ। ਸੋ ਚੰਗੇ ਟਿਕਾਣੇ ਤੇ ਲੇਵਾ, ਅਡਰ ਕੁਆਲਿਟੀ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਬਹੁਤ ਬਾਕਮਾਲ ਝੋਟੀ ਆ। ਵੀਰੇ ਦਾ ਵੀ ਅਠਾਰਾਂ ਸਤਾਰਾਂ ਲੀਟਰ ਤੋਂ ਬਾਹਰ ਵਾਲੀ ਇਸ ਵਾਰ ਚੱਲਣਾ ਚਾਹੀਦਾ। ਪੰਦਰਾਂ ਲੀਟਰ ਪਲਾਉਣ ਨੇ ਦੁੱਧ ਚਵਾਇਆ, ਠੀਕ ਆ ਜੀ। ਬਾਕੀ ਅੱਗੇ ਤੁਹਾਡਾ ਆਈਡੀਆ, ਸਾਰੇ ਪਸ਼ੂ ਪਾਲਕ ਵੀਰ ਆਪਣੇ ਸਿਆਣੇ ਆ, ਠੀਕ ਆ। ਤੇ ਇੱਧਰ ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੀਰ ਆ ਗਈ ਤੋਕੜ ਝੋਟੀ। ਇਹ ਵੀ ਆਪਣੇ ਕੋਲ ਪਹਿਲਾ ਸੂਆ ਹੀ ਸੂਈ ਹੈ ਨਾ?
ਹਾਂਜੀ, ਪਹਿਲਾ ਸੂਆ ਸੂਈ ਹੈ।
ਤਕਰੀਬਨ ਕਿੰਨਾ ਕੁ ਉੱਚਾ ਸੂਆ, ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹਨੂੰ ਹੋ ਗਏ ਆ ਚਾਰ ਪੰਜ ਮਹੀਨੇ ਹੋ ਗਏ ਮੈਨੂੰ ਲੱਗਦੇ।
ਚਾਰ ਪੰਜ ਕੁ ਮਹੀਨੇ ਆ।
ਹਾਂਜੀ।
ਮਗਰੇ ਕੱਟੀ ਇਹਦੇ ਹਨਾ, ਉਹ ਬੈਠੀ ਜਿਹੜੀ ਕੱਟੀ ਦਿਖਾਵਾਂਗੇ ਆਪਾਂ।
ਕੱਟੀ ਇਹਦੀ ਉਹ ਸਾਹਮਣੇ ਬੈਠੀ। ਹਾਂਜੀ ਹਾਂਜੀ।
ਇਸ ਵਕਤ ਰਾਜਵੀਰ ਕਿਸੇ ਰਕਮ ਦੀ ਅੱਗੇ ਮਤਲਬ ਏ ਆਈ ਹੋਈ ਆ, ਕੋਈ ਬਣੀ ਬੁਣੀ ਸੌਰੀ ਤੇ ਨਹੀਂ?
ਨਹੀਂ, ਅਜੇ ਨਹੀਂ ਬਣੀ।
ਠੀਕ ਆ। ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਆਪਾਂ ਛੇ ਕਿੱਲੋ ਚਵਾ ਦਾਂਗੇ ਇਹਦੇ ਥੱਲੇ।
ਛੇ ਕਿਲੋ ਆ, ਮਿਲਦੀ ਦੋਨੋਂ ਡੰਗ ਬੱਚੇ ਤੇ।
ਹਾਂਜੀ। ਦੋਨੋਂ ਟਾਈਮ ਬੱਚੇ ਤੇ ਡਿੰਗ ਕੇ।
ਬਾਕੀ ਕਿਸੇ ਰਕਮ ਦੀ ਕੋਈ ਭੂਰ ਛਿੱਟਾ ਬਾਅਦ ਘਾਟ ਥਣਾ ਦੀ?
ਨਾ ਨਾ, ਕੁਛ ਨਹੀਂ।
ਠੀਕ ਆ ਬਈ। ਲਓ ਵੀ ਇਹ ਦੋਸਤੋ ਇਹਦਾ ਰਿਕਾਰਡ ਆ, ਛੇ ਕਿਲੋ ਇਸ ਵਕਤ ਦੁੱਧ, ਪੰਜਾਂ ਕੁ ਮਹੀਨਿਆਂ ਦੀ ਇਹ ਸੂਈ ਆ, ਬੱਚਾ ਮਗਰ ਆ, ਕੱਟੀ ਤੁਹਾਨੂੰ ਨਾਲ ਹੀ ਮਿਲੂਗੀ, ਠੀਕ ਆ ਜੀ, ਕਿਉਂਕਿ ਮਿਲਦੀ ਕਰਮਾਂ ਵਾਲੀ ਦੋ ਟਾਈਮਾਂ ਤੇ ਬੱਚੇ ਤੇ ਆ। ਛੇ ਕਿਲੋ ਦੁੱਧ, ਕਿਸੇ ਰਕਮ ਦੀ ਕੋਈ ਬਾਤ ਘਾਟ ਨਹੀਂ ਹੋਊਗੀ। ਬਾਕੀ ਇੱਕ ਸਾਰ ਲੇਵਾ ਤੁਸੀਂ ਆ ਸਾਹਮਣੇ ਦੇਖ ਹੀ ਰਹੇ ਜੇ। ਚੁਆਈ ਦੇ ਲਈ ਖਾਸ ਤੌਰ ਤੇ ਆਪਾਂ ਰਖਵਾਈ ਸੀਗੀ, ਕਿਉਂਕਿ ਇੱਕ ਭਰੇ ਥਣ ਸਾਰੇ ਭਰਾਵਾਂ ਨੂੰ ਜਿਹੜਾ ਨਜ਼ਰ ਆ ਜੇ, ਲੇਵੇ ਦੀ ਬਣਤਰ ਤੋਂ ਤੁਸੀਂ ਆਈਡੀਆ ਲਾ ਲਿਆ ਜੀ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰ ਵਿਖਾਲਾ, ਕੋਈ ਬਾਈ ਦਾ ਵਲ ਛਲ ਨਹੀਂ ਹੈਗਾ, ਕੋਈ ਨੱਕਾ ਨਹੀਂ ਭੰਨ ਦੇਗੀ, ਠੀਕ ਆ ਜੀ, ਕੋਈ ਸਾਈਡ ਨਹੀਂ ਰੱਖ ਦੇਗੀ। ਆਹ ਕਰੋ ਚੈੱਕ, ਠੀਕ ਆ। ਲਿਆ ਫਿਰ ਰਾਜਵੀਰ ਖੋਲ ਦੇ, ਇਹਨੂੰ ਵੀ ਦਿਖਾ ਦਈਏ। ਛੋਟੀ ਸਿੰਗੀ ਆ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਆ। ਪਹਿਲਾ ਸੂਆ ਵੀਰ ਹੁਣਾਂ ਦੇ ਕੋਲੇ ਸੂਈ ਸਵਾਈ ਸੀਗੀ, ਠੀਕ ਆ ਜੀ। ਸੋ ਪੰਜਾਂ ਕੁ ਮਹੀਨਿਆਂ ਦੀ ਸੂਈ ਆ, ਕੱਟੀ ਮਗਰ ਆ।
ਇਹ ਕਰੋ ਖਰਾਬ।
ਆਹ ਦੇਖੋ, ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਸ਼ੌਕੀਨ ਵੀ ਆ ਝੋਟੀ, ਮੂੰਹ ਮੱਥੇ ਦੀ ਜੇਕਰ ਗੱਲ ਕਰੀਏ ਤੇ ਬੜੀ ਸ਼ੌਕੀਨ ਆ, ਛੋਟੀ ਸਿੰਗੀ ਦੇ ਵਿੱਚ ਮਗਰ ਵੀ ਕੱਟੀ ਆ। ਚਲੋ ਪਲੱਸ ਪੁਆਇੰਟ ਆ, ਕੱਲ ਨੂੰ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੇ, ਠੀਕ ਆ ਜੀ, ਬਿਲਕੁਲ ਆਪਣੀ ਨਿਗਰਾਨੀ ਦੇ ਵਿੱਚ ਲਵਾ ਲਓਗੇ। ਤੇ ਜੇਕਰ ਪੰਜ ਸੌ ਰੁਪਏ, ਠੀਕ ਆ ਜੀ, ਗੱਲ ਨੂੰ ਫੇਰ ਵੱਧ ਦੇ ਦੀ, ਕਿਉਂਕਿ ਨਵਾਂ ਅੰਗ ਆ, ਕੋਈ ਪੰਜ ਚਾਰ ਸੂਏ ਦੁੱਧ ਪਿਆਉਣ ਵਾਲੀ ਹੈ ਕਰਮਾਂ ਦੀ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਆ, ਸਾਫ ਸੁਥਰੀ ਲੇਵੇ ਵਾਲੇ ਪਾਸਿਓਂ। ਆਹ ਪਿੱਠ ਪੁੜਾ ਲੱਗਾ, ਠੀਕ ਆ। ਤੇ ਛੇ ਕਿਲੋ ਧਾਰਾਂ ਤੇ ਥੱਲੇ। ਤੇ ਸੱਜਰ ਦਾ ਦੁੱਧ ਕਿੰਨਾ ਕੁ ਚੋਇਆ ਸੀਗਾ ਰਾਜਵੀਰ?
ਇਹਦੇ ਥੱਲੇ ਤੇਰਾਂ ਚੌਦਾਂ ਕਿੱਲੋ ਚੋਇਆ।
ਤੇਰਾਂ ਕੁ ਲੀਟਰ ਦੀ ਚੋਆਈ ਕਰਾਈ ਹੈ ਨਾ?
ਹਾਂਜੀ, ਪਹਿਲੇ ਸੂਏ।
ਠੀਕ ਆ ਜੀ,
ਮਿੱਠੀ ਬਹੁਤ ਆ।
ਠੀਕ ਆ। ਲਓ ਵੀ ਠੀਕ ਆ ਜੀ। ਹੁਣ ਪੰਜਾਂ ਛੇ ਮਹੀਨਿਆਂ ਦੀ ਸੂਈ ਥੱਲੇ ਦੋਸਤੋ ਛੇ ਕਿਲੋ ਦੁੱਧ ਆ, ਤੇ ਤੇਰਾਂ ਕੁ ਲੀਟਰ ਦੀ ਵੀਰਾਂ ਦਾ ਵੀ ਆਪਾਂ ਚੁਆਈ ਕੀਤੀ ਆ ਸੱਜਰ ਥੱਲਿਓਂ, ਠੀਕ ਆ ਜੀ। ਸੋ ਬਾਕੀ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਜੇ ਵੀ ਜਿਵੇਂ ਇੱਕ ਸੱਜਰ ਮਈਆਂ ਦਾ, ਸੱਜਰ ਝੋਟੀਆਂ ਦਾ ਹਵਾਨਾ ਲੇਵਾ ਹੁੰਦਾ, ਠੀਕ ਆ। ਇੰਨਾ ਟਾਈਮ ਲੱਗਦਾ ਨਹੀਂਗਾ, ਕਿਉਂਕਿ ਵੀ ਜਿਵੇਂ ਕੋਈ ਜ਼ਿਆਦਾ ਟਾਈਮ ਹੋਇਆ ਹੁੰਦਾ ਪਸ਼ੂ ਸੂਏ ਨੂੰ। ਆਹ ਦੇਖੋ, ਠੀਕ ਆ, ਬੰਨ ਲਓ ਵੀਰੇ। ਹਾਂ ਠੀਕ ਆ, ਲੈ ਵੀ, ਹਾਂ ਲੈ ਚਲੋ ਰਾਜਵੀਰ, ਠੀਕ ਆ। ਬੱਚਾ ਭਾਜੀ ਦਾ ਉਠਾ ਦਿਆ ਜੇ ਮਾੜਾ ਜਿਹਾ, ਬੱਚਾ ਵਿਖਾ ਦਈਏ ਆਪਾਂ, ਕੱਟੀ ਨੂੰ ਉਠਾ ਦਿਓ।
ਕੱਟੀ ਠਾ ਦੇ।
ਕੱਟੀ ਲੈ ਆਣੇ ਤੇ
ਹਾਂ, ਕੋਈ ਨਹੀਂ, ਇੱਧਰ ਖੋਲ ਕੇ ਲੈ ਆਓ ਲਾਗੇ।
ਐਂ ਦੀ ਲੈ ਆ ਉੱਤੋਂ ਦੀ ਜਨਰੇਟਰ ਦੇ।
ਠੀਕ ਆ, ਓਕੇ। ਇਹਦਾ ਰਾਜਵੀਰ ਕੀ ਮੁੱਲ ਹੈ, ਡਿਮਾਂਡ ਕੀ ਰਹੂਗੀ, ਦੇ ਲੈ ਕੀ ਕਰਦੇ ਆ?
ਆਪਾਂ ਡਿਮਾਂਡ ਆਪਣੀ ਪਝੱਤਰ ਹਜ਼ਾਰ ਇਹਦੀ।
ਪਝੱਤਰ ਹਜ਼ਾਰ।
ਹਾਂ, ਤੇ ਕੋਈ ਚਾਰ ਪੰਜ ਹਜ਼ਾਰ ਛੋਟ ਕਰ ਦਾਂਗੇ।
ਠੀਕ ਆ ਜੀ। ਸੱਤਰ ਦੀ ਹੋਰ ਹੁੰਦੀ ਹੈ ਤੇ ਹੋਰ ਲੈਸ ਕਰ ਦਈਏ।
ਇਹ ਆਪਾਂ ਸਤਾਹਠ ਹਜ਼ਾਰ ਦੀ, ਹਾਂ ਨਾ।
ਸਤਾਹਠ ਹਜ਼ਾਰ ਦੀ।
ਹਾਂ।
ਹੂੰ ਲਓ ਵੀ ਇਹ ਸਤਾਹਠ ਹਜ਼ਾਰ ਦੀ ਭਰਾਵੋ ਜਿਹੜੀ ਅੱਜ ਤੁਹਾਨੂੰ ਝੋਟੀ ਮਿਲ ਜੂਗੀ। ਕੱਟੀ ਤੁਹਾਨੂੰ ਦਿਖਾ ਦਿੰਦੇ ਆ। ਆਹ ਬੱਚਾ ਜੇ ਮਗਰ ਦੇ ਫੀਮੇਲ ਕਾਫ ਆ ਦੇਖੋ, ਕੱਟੀ ਵੀ ਚੰਗੀ ਆ, ਠੀਕ ਆ ਜੀ। ਸੋ ਸਤਾਹਠ ਹਜ਼ਾਰ ਦੀ ਆ, ਬਾਕੀ ਮਗਰ ਕੱਟੀ ਵੀ ਜ਼ਿਆਦਾ ਨਹੀਂ ਆਪਾਂ ਕਵਾਂਗੇ ਤੇ ਅੱਠ ਦਸ ਹਜ਼ਾਰ ਦੀ, ਅੱਠ ਦਸ ਹਜ਼ਾਰ ਦੀ ਮਗਰ ਕੱਟੀ ਆ। ਬੱਚਾ ਵੇਖੋ ਬਿਲਕੁਲ ਪਤਲਾ ਫੇਸ, ਛੋਟਾ ਸਿੰਗ ਆ, ਬਰੀਕ, ਠੀਕ ਆ ਜੀ। ਕੱਟੀ ਵੀ ਪੂਰੀ ਸ਼ੈਤਾਨੀ ਵਾਲੀ ਆ ਮਗਰ। ਠੀਕ ਆ ਭਾਜੀ, ਠੀਕ ਆ। ਸੋ ਇਹ ਕੱਟੀ ਆ ਦੋਸਤੋ, ਸਤਾਹਠ ਹਜ਼ਾਰ ਇਸ ਝੋਟੀ ਦਾ ਮੁੱਲ ਰਹੂਗਾ। ਬਾਕੀ ਮਿਲਦੀ ਦੋਨੋਂ ਟਾਈਮ ਬੱਚੇ ਤੇ ਆ, ਤੁਹਾਨੂੰ ਪ੍ਰੋਪਰ ਡਿਟੇਲ ਆਪਾਂ ਦੇ ਦਿੱਤੀ ਆ। ਸੋ ਮੇਰਾ ਭਰਾ ਬਾਕੀ ਸੰਪਰਕ ਕਰ ਲਿਓ। ਇਹ ਐਨੀਮਲ ਸੀਗੇ ਵੈਸੇ ਮੋਟੇ ਤੌਰ ਤੇ ਜਿੰਨੇ ਵੀ ਵੀਰ ਨੇ ਪਸ਼ੂ ਰੱਖੇ ਆ, ਮੱਝਾਂ, ਝੋਟੀਆਂ, ਕੱਟੀਆਂ ਪੂਰੀਆਂ ਸਟੈਂਡਰਡ ਦੀਆਂ ਨੇ ਇਹਨਾਂ ਦੇ ਕੋਲ। ਮੋਹਰਾ ਬਰੀਡ ਦੇ ਚੰਗੇ ਚੰਗੇ ਸੀਮਨ ਦੇ ਇਹਨਾਂ ਕੋਲ ਜਿਹੜੇ ਦੋਸਤੋ ਬੱਚੇ ਆ, ਠੀਕ ਆ ਜੀ, ਕੱਟੀਆਂ ਨੇ, ਝੋਟੀਆਂ ਨੇ, ਠੀਕ ਆ ਜੀ। ਤੇ ਕਦੀ ਕਦੀ ਮਾਲ ਬਿਲਕੁਲ ਘਰੋਂ ਵੀ ਸੇਲ ਕਰ ਦਿੰਦੇ ਆ। ਜਿਵੇਂ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਪਹਿਲਾ ਸੂਆ ਇਹਨਾਂ ਨੇ ਘਰੇ ਚਵਾਈ ਕੀਤੀ ਆ। ਸੋ ਕਈ ਵਾਰ ਮਾਲ ਜਿਹੜਾ ਇੱਕ ਦੋ ਇੱਕ ਦੋ ਨਗ ਜਿਹੜੇ ਆ ਵਪਾਰ ਲੈਣ ਦੇ ਵਿੱਚ ਆਏ ਗਏ ਵੀ ਰਹਿੰਦੇ ਆ। ਇਸ ਕਰਕੇ ਮੇਰਾ ਭਰਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਲਿਆ ਕਰੋ, ਠੀਕ ਆ ਜੀ। ਚੰਗਾ ਸਾਫ ਸੁਥਰਾ ਵੀਰ ਪਸ਼ੂ ਖਰੀਦਦਾ ਤੇ ਲਿਆ ਕੇ ਸੇਲ ਵੀ ਕਰਦਾ, ਠੀਕ ਆ। ਤੇ ਇਹ ਰਾਜਵੀਰ ਅੱਜ ਆਪਣੇ ਕੋਲ ਦੋ ਹੀ ਐਨੀਮਲ ਸੀ ਵੀਰੇ।
ਹਾਂਜੀ, ਦੋ।
ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਵੀਰੇ।
ਆਪਣਾ ਨੰਬਰ ਹੈਗਾ ਜੀ ਪੰਝੱਤਰ ਦੋ ਸੌ ਅਠਾਨਵੇਂ ਤਰੇਹਠ ਪੰਜ ਸੌ ਉਣਾਨਵੇਂ।
ਆਹ ਠੀਕ ਆ ਜੀ।
ਹਾਂਜੀ।
ਲਓ ਵੀ ਨੰਬਰ ਦੋ ਸੌ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਹ ਅੱਜ ਦੋ ਹੀ ਐਨੀਮਲ ਸੀ ਜਿਹੜੇ ਵਿਕਾਊ ਆ, ਤੇ ਕਰੋ ਸੰਪਰਕ, ਪਸ਼ੂ ਪਸੰਦ ਆਏ ਹੋਣਗੇ, ਠੀਕ ਆ ਜੀ। ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਧੰਨਵਾਦ ਵੇਖਣ ਦੇ ਲਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।